ਵੱਡੀ ਖਬਰ ਜਿਹੜੀ ਹੈ ਗੈਸਪੁਰਾ ਤੋਂ ਸਾਹਮਣੇ ਆ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਗੈਸਪੁਰਾ ਦੇ ਚੌਂਕੀ ਇੰਚਾਰਜ ਚਾਂਦ ਅਹਿਰਵ ਦੀ ਪੁਲਿਸ ਪਾਰਟੀ ਵੱਲੋਂ ਇੱਕ ਵੱਡੀ ਕਾਮਯਾਬੀ ਜਿਹੜੀ ਹਾਸਲ ਕੀਤੀ ਗਈ ਹੈ ਦੱਸ ਦਈਏ ਅਰੋਪ ਲੁੱਟਾ ਖਵਾ ਕਰਨ ਵਾਲੇ ਦੋ આરોપી ਜਿਹੜੇ ਆ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਤੁਹਾਨੂੰ ਦੱਸ ਦਈਏ ਜਿਹੜੇ આરોપી ਨੇ ਇਹ ਆਪਣਾ ਮਹਾਦੇਵਨਗਰ ਦੇ ਰਹਿਣ ਵਾਲੇ ਨੇ ਜਿਹੜਾ ਕਿ ਕੰਗਨਵਾਲ ਦੇ ਵਿੱਚ ਪੈਂਦਾ ਵਾ ਤਾਂ ਕੰਗਨਵਾਲ ਨੂੰ ਲੈ ਕੇ ਜਿਹੜਾ ਗੈਸਪੁਰਾ ਦੇ ਵੱਖ-ਵੱਖ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਚੋਰੀਆਂ ਦੀ ਜਿਹੜੀ ਵਾਰਦਾਤਾਂ ਨੂੰ ਇਹ ਇੰਜਾਮ ਦੇ ਸੀ ਦੱਸਿਆ ਇਹ ਜਾ ਰਿਹਾ ਕਿ ਜਿਹੜੇ ਪ੍ਰਵਾਸੀ ਨੇ ਜਾਂ ਗਰੀਬ ਤਤਕ ਦੇ ਲੋਕ ਨੇ ਉਹਨਾਂ ਨਾਲ ਇਹ ਲੁੱਟਾਂ ਖਵਾ ਕਰਦੇ ਸੀਗੇ ਤਾਂ ਵੱਡੀ ਸਫਲਤਾ ਜਿਹੜੀ ਆ ਪੁਲਿਸ ਪਾਰਟੀ ਨੂੰ ਇੱਥੇ ਮਿਲੀ ਆ ਦੱਸ ਦਈਏ ਕਿ ਇਹਨਾਂ ਕੋਲੋਂ 7 ਜਿਹੜੇ ਕਿ ਬਾਈਕਾਂ ਨੇ ਵੱਖ-ਵੱਖ ਕੰਪਨੀਆਂ ਦੀ ਬਾਈਕਾਂ امی برآمد ਹੋਈਆਂ ਤੇ ਨਾਲ ਹੀ ਇਹਨਾਂ ਕੋਲੋਂ ਜਿਹੜੇ 10 موبائل فون ਜਿਹੜੀ ਵੱਖ-ਵੱਖ ਕੰਪਨੀਆਂ ਦੇ موبائل فون ਨੇ ਉਹ ਵੀ ਬਰਾਮਦ ਹੋਏ ਨੇ ਕਿੱਥੇ ਨਾ ਕਿੱਥੇ ਜਿਹੜੀ پولیس ਨੂੰ ਵੱਡੀ ਸਫਲਤਾ ਇੱਥੇ ਪ੍ਰਾਪਤ ਹੋਈ ਹੈ ਥਾਣਾ ਜਿਹੜਾ ਕਿਸਾਨੇਵਾਲ ਲੱਗਦਾ ਵਾ ਤਾਂ ਜਿੱਦਾਂ ਕਿ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਜਿਹੜੇ ਆ ਦੋ ਰੋਪੀ ਨੇ ਲਗਾਤਾਰ ਜਿਹੜੀਆਂ ਚੋਰੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਂਦੇ ਸੀ ਆਓ ਗੱਲਬਾਤ ਕਰਦੇ ਹਾਂ ਨਾਲੇ ਤੁਹਾਨੂੰ ਸੁਣਾਣੇ ਆ ਕੀ ਕੀਤਾ ਏਡੀਸੀਪੀ ਕਰਨ ਮੀਤ ਸਿੰਘ ਨੇ ਕੀ ਮਾਮਲਾ ਇਹ ਲੁਧਿਆਣਾ ਕਮਿਸ਼ਨਰੇਟ ਏਰੀਆ ਦੇ ਵਿੱਚ ਮਿਸ਼ਲੇ ਡੇਢ ਤੋਂ ਲੈ ਕੇ 2 ਮਹੀਨੇ ਦੇ ਵਿੱਚ ਤਕਰੀਬਨ 10 ਤੋਂ ਲੈ ਕੇ 12 ਜਿਹੜੀਆਂ ਵਾਰਦਾਤਾਂ ਹੋਈਆਂ ਨੇ ਸਨੈਚਿੰਗ ਦੀਆਂ ਲੁੱਟਾਂ ਖੋਹਦੀਆਂ ਉਸ ਦੇ ਸਬੰਧ ਰੇ ਵਿੱਚ ਜਿਹੜੀ ਸਾਡੀ ਪੁਲਿਸ ਸਟੇਸ਼ਨ ਸਾਹੇਵਾਲ ਦੀ ਟੀਮ ਕਠਿਤ ਕੀਤੀ ਗਈ ਸੀ ਜਿਨ੍ਹਾਂ ਨੇ ਕਬੱਡੀ ਸਫਲਤਾ ਪ੍ਰਾਪਤ ਹੋਈ ਹੈ ਜਿਵੇਂ ਚ ਇਹ ਸਾਰੀਆਂ ਵਾਰਦਾਤਾਂ ਨੂੰ ਟ੍ਰੇਸ ਕਰਦੇ ਹੋਏ ਦੋ ਸਨੈਚਰਜ਼ ਨੂੰ ਸਾਹੇਵਾਲ ਪੁਲਿਸ ਨੇ ਅਰੈਸਟ ਕੀਤਾ ਹੈ ਜਿਨ੍ਹਾਂ ਦਾ ਨਾਮ ਹੈ ਸਨੀ ਕੁਮਾਰ ਪੁੱਤਰ ਬੱਪੂ ਸਿੰਘ ਅਤੇ ਅਭਿਸ਼ੇਕ ਕੁਮਾਰ ਪੁੱਤਰ ਨਰਪਾਲ ਸਿੰਘ ਵਾਸੀ ਨਿਊ ਮਹਾਦੇਵ ਨਗਰ ਕੰਗਣਵਾਲ ਲੁਧਿਆਣਾ ਇਹ ਕੰਗਨਵਾਲ ਸਾਨੇਵਾਲ ਸਾਨੇਵਾਲ ਗਿਆਸਪੁਰਾ ਦੇ ਜਸਪਾਲ ਬਾਂਗਰ ਦੇ ਏਰੀਏ ਦੇ ਵਿੱਚ ਲੁੱਟ ਖੋਹਣ ਦੀ ਵਾਰਤਤਾ ਕਰਦੇ ਸੀਗੇ ਅ ਕੋਈ ਵੀ ਪ੍ਰਵਾਸੀ ਚਾਹੇ ਪੰਜਾਬੀ ਕੋਈ ਵੀ ਸੀਗਾ ਜਿਹੜਾ ਕੋਈ ਕੱਲਾ ਜਾਂਦਾ ਸੀ ਰਾਘਵੀਰ ਸਿੰਘ ਦਾ ਸੀਗਾ ਉਹਨਾਂ ਤੋਂ ਹਨੇਰੇ ਦੇ ਵਿੱਚ ਦਾਤ ਦਿਖਾ ਕੇ ਜਾਂ ਬਾਹਰ ਕਰਕੇ ਉਹਨਾਂ ਦੇ ਉੱਤੇ ਕੱਲੇ ਤੇ ਅਟੈਕ ਕਰਕੇ ਉਹਨਾਂ ਤੋਂ ਪੈਸੇ ਲਗਦੇ ਮੋਬਾਈਲ ਅਤੇ ਮੋਟਰਸਾਈਕਲ ਉਹਨਾਂ ਤੋਂ ਖੋਹ ਕੇ ਭੱਜ ਜਾਂਦੇ ਸੀ ਸੋ ਮਿਤੀ 29 2025 ਨੂੰ ਇਹ ਮੁਕੱਦਮਾ ਨੰਬਰ 263 ਇਹਨਾਂ ਦੇ ਉੱਤੇ ਦਰਜ ਕੀਤਾ ਗਿਆ ਇਹਨਾਂ ਦੋਨਾਂ ਦੀ ਅਰੈਸਟ ਕੀਤੀ ਜਾ ਚੁੱਕੀ ਹੈ ਅੰਡਰ ਸੈਕਸ਼ਨ 29378 ਬੀ 2 ਦੇ ਵਿੱਚ ਬੀ ਐਨ ਐਸ ਦੀ ਧੜਾਵਾ ਹੈਗੀਆਂ 304 2 308 5 317 2 ਤੇ 3 ਪਬਲਿਕ 5 ਪੀ ਐਨ ਐਸ ਸਾਨੇ ਵਾਲੇ ਵੀ ਇਹ ਮੁਕੱਦਮਾ ਦਰਜ ਕਰਕੇ ਵੀ ਅਰੈਸਟ ਕੀਤਾ ਜਾ ਚੁੱਕੇ ਹੈ ਕੁੱਲ ਰਿਕਵਰੀ ਜਿਹੜੀ ਇਹਨਾਂ ਤੋਂ ਹੋਈ ਹੈ ਉਹ ਹੈਗੀ ਹੈ 7 ਮੋਟਰਸਾਈਕਲ ਵੱਖ-ਵੱਖ ਮਾਰਕੇ ਦੇ 10 ਮੋਬਾਈਲ ਫੋਨ ਤੇ ਇੱਕ ਲੋਹੀ ਦੀ ਦੱਬ ਤਾਂ ਇਹ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲ ਪਤਾ ਲੱਗੀ ਹੈ ਕਿ ਇਹਨਾਂ ਦੇ ਫਲੋਟਾ ਖੋਹ ਕਰਨ ਦਾ ਕਾਰਨ ਇਹ ਸੀ ਕਿ ਇਹ ਡਰਗ ਐਡਿਕਟ ਸੀਗੇ ਨਸ਼ੇ ਦੇ ਸੇਵਨ ਕਰਕੇ ਇਹਨਾਂ ਨੂੰ ਪੈਸਿਆਂ ਦੀ ਜਿਹੜੀ ਲੋੜ ਪੈਂਦੀ ਸੀਗੇ ਤੇ ਇਹ ਇਹ ਲੁਫਾ ਖੋਹ ਦੀ ਵਾਰਦਾਤਾਂ ਕਰਦੇ ਸੀਗੇ ਹਾਲਾਂਕਿ ਇਹਨਾਂ ਦੇ ਉੱਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈਗਾ ਇਹ ਨਵੇਂ ਸੀਗੇ ਉਮਰ ਵੀ ਇਹਨਾਂ ਦੀ ਘੱਟ ਸੀ ਵੀ ਪਰ ਫਿਰ ਵੀ ਇਹਨਾਂ ਨੂੰ ਹੁਣ ਫੜ ਕੇ ਇਹਨਾਂ ਉੱਤੇ ਐਫਆਈਆਰ ਰਜਿਸਟਰ ਕੀਤੀ ਜਾ ਚੁੱਕੀ ਹੈ ਤਾਂ ਕਿ ਇਹ ਹੋਰ ਵਾਰ ਦਾ ਤਨਾ ਕਰਨ ਹੂੰ ਤੇ ਨਾਲ ਹੀ ਨਾਲ ਇਹਨਾਂ ਨੂੰ ਡੀਡਿਕਸ਼ਨ ਦੇ ਵਿੱਚ ਜਦੋਂ ਇਹਨਾਂ ਦੀ bail ਹੋ ਜਾਂਦੀ ਹੈ bail out ਹੋ ਜਾਂਦੇ ਨੇ ਤਾਂ ਫਿਰ ਇਹਨਾਂ ਨੂੰ ਡੀਡਿਕਸ਼ਨ ਦੇ ਵਿੱਚ ਐਡਮਿਟ ਕਰਕੇ ਇਹਨਾਂ ਦਾ ਲਾਜਵੀ ਕਰਵਾਇਆ ਜਾਓ ਠੀਕ ਹੈ ਸਰ ਇਹ ਇੱਥੇ ਦੇ ਰਹਿਣ ਵਾਲੇ ਜੀ ਚੋਕੜ ਕੀ ਇਹ ਇਹ ਰੇਲ ਬੜੇ ਹੈਗੇ ਨੇ ਜੀ ਵਾਸੀ ਮਹਾਦੇਵ ਨਗਰ ਕੰਗਨਵਾਲ ਲੁਧਿਆਣਾ ਜੀ ਸਰ ਕਿੰਨੀਆਂ ਗਵਾਰਦਾਂ ਤਾਂ ਇਹਨਾਂ ਨੇ ਸਾਹਮਣੇ ਆਈਆਂ ਜਿਹੜੀਆਂ ਇਹ ਟੋਟਲ ਜੀ ਇਹਨਾਂ ਦੀਆਂ 12 ਵਾਰਦਾਂ ਤਾਂ ਸਾਹਮਣੇ ਆਈਆਂ ਨੇ ਇਹਨਾਂ ਨੂੰ ਪਹਿਲਾਂ ਕੀਤੀਆਂ ਸਰ ਇਹਨਾਂ ਦੇ ਕੋਈ ਹੋਰ ਵੀ ਇਹ ਗਰੋਹ ਦੇ ਉੱਤੇ ਹੋਰ ਵੀ ਹੈਗੇ ਕਿ ਦੋ ਜਣੇ ਹੀ ਸੀਗੇ ਇਹਨਾਂ ਦੇ ਨਾਲ ਇੱਕ ਹੋਰ ਬੰਦਾ ਇਨਵੋਲਡ ਹੈ ਜਿਹੜਾ ਕਿ ਹਜੇ ਭੱਜਿਆ ਹੋਇਆ ਹੈ ਉਹ ਵੀ ਪੁਲਿਸ ਇਨਵੈਸਟੀਗੇਸ਼ਨ ਦੌਰਾਨ ਉਹ ਵੀ ਫੜ ਲਓਗੇ ਕਿ ਉਹ ਵੀ ਆਪਦੀ ਦਾ ਸਾਜਾ ਕਿੱਥੇ ਹੋ ਰਿਹਾ ਸਰ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਇਹ ਜਿਹੜਾ ਨਸ਼ੇ ਦੀ ਪੂਰਤੀ ਲਈ ਸਰ ਇਹ ਸਮਾਨ ਕਿੱਥੇ ਵੇਚਦੇ ਸੀ ਚੋਰੇ ਵਿੱਚ ਵੇਚਦੇ ਨੇ ਸੀ ਖਾਂਦਸ ਵੇਚਦੇ ਹੁੰਦੇ ਤਾਂ ਉਹਨਾਂ ਦੇ ਵੱਖਰਾ ਪਰਚਾ ਦਰਜ ਹੋਣਾ ਸੀਗਾ ਸਾਡੇ ਪੇਰ ਤੇ ਨਹੀਂ ਸਰ ਜਿਹੜੇ ਆ ਬਾਈਕਾਂ ਜਿਹੜੀਆਂ ਵੇਚਦੀਆਂ ਜਗਸੀਰ ਉਹਦੇ ਸੁਖ ਨਹੀਂ ਹਜੇ ਤੱਕ ਇਹਨਾਂ ਨੇ ਜਿਹੜੀਆਂ 12 ਵਾਰਦਾਤਾਂ ਕੀਤੀਆਂ ਸੀ ਉਹਦੇ ਚ ਸੱਤ ਤੋਂ ਮੋਟਰਸਾਈਕਲ 10 ਮੋਬਾਈਲ ਫੋਨ ਤੇ ਕੈਸ਼ ਵੀ ਜਿਹੜੇ ਇਹਨਾਂ ਨੂੰ ਰਿਕਵਰ ਕੀਤਾ ਜਾ ਚੁੱਕੇ ਨੇ ਇਹਨਾਂ ਨੇ ਵੇਚਿਆ ਨਹੀਂ ਸੀ ਜਦੋਂ ਇਹਨੂੰ ਮੇਠਾ ਲੱਗਦਾ ਕਿ ਦੋ ਮਹੀਨੇ ਵਿੱਚ ਵਿੱਚ ਦੀਆਂ ਵਾਰਦਾਤਾਂ ਨੇ ਸਾਰੀ ਅੱਗੇ ਲੱਗਦਾ ਸਰ ਕੜੀ ਕੜੀ ਕੋਈ ਜੁੜੀ ਹੋਊਗੀ ਆ ਇੱਕ ਬੰਦਾ ਹੋਰ ਜਿਹੜਾ ਹੈਗਾ ਪਗੋੜਾ ਹੈਗਾ ਹਜੇ ਵੌਂਟਡ ਹੈ ਉਹ ਇਹਨਾਂ ਦੇ ਨਾਲ ਹੀ ਅਸੋਸੀਏਟ ਸੀਗਾ ਉਹਦੇ ਵੀ ਸਾਡਾ ਜਿਹੜਾ ਹੈਗਾ ਉਹ ਦੇ ਕਿ ਦਿਨਾਂ ਦੇ ਚੋ ਵੀ ਫੜਲੇ ਸਰ ਕੈਸ਼ ਕਿੰਨਾ ਬਣਿਆ ਇਹ ਕੈਸ਼ ਤਕਰੀਬਨ 12 ਤੋਂ 15000 ਦੇ ਕਰੀਬ ਇਹਨਾਂ ਨੇ ਜਿਹੜਾ ਉਹ ਲੁੱਟਿਆ ਸੀ ਵਕਵਾ ਕੁ ਲੋਕਾਂ ਤੋਂ ਜਿਹੜਾ ਕਿ ਕੰਜ਼ਿਊਮ ਕਰ ਚੁੱਕੇ ਨੇ ਖਾ ਚੁੱਕੇ ਨੇ ਉਹਦਾ ਨਸ਼ਾ ਮੁਸ਼ਕਲ ਦੇ ਕੇ ਲੈ ਚੁੱਕੇ ਸਰ ਇਹਨਾਂ ਦੀ ਇੱਕ ਵਾਰੀ ਉਮਰ ਅਸੂਖ ਨਹੀਂ ਕਿੰਨੀ ਹੈ ਜੀ ਉਮਰ ਇੱਕ ਦੇ 12 ਇੱਕ ਦੇ 22 ਸਾਲ ਤੇ ਇੱਕ ਦੇ 26 ਸਾਲ ਸਾਡੇ ਬੇਸਿਕਲੀ ਜਿਹੜੀਆਂ ਵਾਰਦਾਤਾਂ ਕਿਹੜੇ ਏਰੀਆ ਵਿੱਚ ਕਰਦੇ ਸੀ ਜੀ ਗਿਆਸਪੁਰਾ ਜਸਪਾਲ ਬੰਗਰ ਸਾਹਨੇਵਾਲ ਤੇ ਤੰਗਨਵਾਲ सर इनका सर इनका वेरिफिकेशन वगैरह कुछ जो कड़ पता चला किसी और स्टेट से संबंधित नहीं है किसी और राज्य से थे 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 है, है क्योंकि तो प्राणी नहीं है किसी और स्टेट तो नहीं एक का नाम है का ये सनी कुमार पुत्र पप्पू अभिषेक कुमार पुत्र नेपाल सिंह ये किस में नाम है और बाकी राशि इतने ही बारे में पता है बीचों बीचों ठीक बॉर्न एंड बॉट ऑफ 20 कुछ ठीक है चला सर कौन से जिले के हैं कौन से प्रदेश के हैं ਇਨਕੇ ਪੇਰੈਂਟਸ ਕੇ ਹੈ ਜੋ ਫਿਕਰ ਪਤਾ ਘਰਾ ਰਹੇ ਹਨ ਬਿਸ਼ੋਕਰਾਂ ਦੇ ਲੇਕਿਨ ਇਹ ਯਹੀ ਪੇ ਬੌਰਨ ਹੋਏ ਤੇ